ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਅੰਦਰੋਂ ਸਾਨੂੰ ਗੁਮਾਨ ਮਾਰਨਾ ਚਾਹੀਦਾ ਹੈ, ਤਾਂ ਹੀ ਗਿਆਨ ਪ੍ਰਾਪਤ ਹੋਏਗਾ। ਗੁਰੂ ਅੰਗਦ ਦੇਵ ਜੀ ਮਹਾਰਾਜ ਗੁਰੂ ਨਾਨਕ ਦੇਵ ਜੀ ਦੇ ਕੋਲ ਜਾਂਦੇ ਨੇ ਤੇ ਗੁਰੂ ਜੀ ਨੂੰ ਕਹਿੰਦੇ ਨੇ ਕਿ ਮੈਨੂੰ ਗਿਆਨ ਬਖਸ਼ੋ। ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਕੀਮਤੀ ਬਸਤਰ ਪਾਏ ਸੀ ਤੇ ਗੁਰੂ ਨਾਨਕ ਸਾਹਿਬ ਨੇ ਉਹਨਾਂ ਨੂੰ ਘਾਹ ਦੀ ਪੰਡ ਚੁਕਾ ਦਿੱਤੀ। ਤੇ ਜਿਹੜੇ ਬਾਕੀ ਨਾਲ ਸਿੰਘ ਸਨ, ਉਹਨਾਂ ਨੇ ਗੁਰੂ ਸਾਹਿਬ ਨੂੰ ਪੁੱਛਿਆ ਕਿ ਗੁਰੂ ਜੀ, ਸਾਨੂੰ ਤਾਂ ਤੁਸੀਂ ਇਸ ਤਰ੍ਹਾਂ ਕਦੀ ਘਾਹ ਦੀ ਪੰਡ ਨਹੀਂ ਚੁਕਾਈ ਤੇ ਤੁਸੀਂ ਇਹਨਾਂ ਨੂੰ ਇੱਕ ਲਿਬੜੀ ਹੋਈ ਘਾਹ ਦੀ ਪੰਡ ਚੁਕਾ ਦਿੱਤੀ ਹੈ। ਤੇ ਗੁਰੂ ਜੀ ਨੇ ਕਿਹਾ ਕਿ ਤੁਸੀਂ ਸਧਾਰਨ ਹੋ, ਤੁਹਾਡਾ ਗੁਮਾਨ ਵੀ ਸਧਾਰਨ ਹੈ, ਪਰ ਜਿਹੜਾ ਇਹ ਗੁਰੂ ਅੰਗਦ ਸਾਹਿਬ ਜੀ ਆਏ ਨੇ, ਇਹ ਸਧਾਰਨ ਨਹੀਂ ਹਨ। ਇਹ ਯਾਤਰੀਆਂ ਦੇ ਮੋਢੀ ਸਨ ਤੇ ਇਹ ਸ਼ਾਹੂਕਾਰ ਹਨ ਪਿੰਡ ਦੇ। ਇਹ ਜਿੰਨੇ ਵੱਡੇ ਆਦਮੀ ਨੇ, ਇਹਨਾਂ ਦਾ ਗੁਮਾਨ ਵੀ ਉਨਾ ਹੀ ਵੱਡਾ ਹੈ। ਤੇ ਗੁਰੂ ਮਹਾਰਾਜ ਨੇ ਉਹਨਾਂ ਨੂੰ ਉਸ ਘਾਹ ਦੀ ਪੰਡ ਚੁਕਾ ਕੇ, ਤੇ ਗੁਰੂ ਅੰਗਦ ਸਾਹਿਬ ਜੀ ਨੇ ਵੀ ਕੱਪੜਿਆਂ ਦੀ ਪਰਵਾਹ ਨਹੀਂ ਕੀਤੀ, ਕਿਉਂਕਿ ਉਹਨਾਂ ਨੂੰ ਵੀ ਸੀ ਕਿ ਗੁਰੂ ਸਾਹਿਬ ਕੋਲੋਂ ਗਿਆਨ ਪ੍ਰਾਪਤ ਕਰਨਾ ਹੈ, ਕਿ ਗੁਰੂ ਨਾਨਕ ਸਾਹਿਬ ਦੀ ਉਸ ਟਾਈਮ ਬਹੁਤ ਪ੍ਰਸਿੱਧੀ ਸੀ ਤੇ ਗੁਰੂ ਨਾਨਕ ਜੀ ਵਰਗਾ ਉਸ ਟਾਈਮ ਦੁਨੀਆ ਤੇ ਕੋਈ ਹੈ ਹੀ ਨਹੀਂ ਸੀ ਅਵਤਾਰ, ਕੋਈ ਇਸ ਉਸ ਟਾਈਮ ਗੁਰੂ ਨਹੀਂ ਸਨ। ਗੁਰੂ ਜੀ, ਗੁਰੂ ਅੰਗਦ ਦੇਵ ਜੀ ਗਿਆਨ ਲੈਣ ਆਏ ਸਨ ਗੁਰੂ ਨਾਨਕ ਦੇ ਕੋਲੋਂ, ਤੇ ਉਹਨਾਂ ਨਾਲ ਗੁਰੂ ਨਾਨਕ ਸਾਹਿਬ ਨੇ ਉਹਨਾਂ ਦਾ ਪੂਰਾ ਜਿਹੜਾ ਗਿਆਨ ਦੇ ਨਾਲ, ਗੁਰੂ ਗਿਆਨ ਦੇ ਨਾਲ ਉਹਨਾਂ ਦਾ ਸਾਰਾ ਜਿਹੜਾ ਗੁਮਾਨ ਸੀ ਉਹ ਬਾਹਰ ਕੱਢ ਕੇ ਰੱਖ ਦਿੱਤਾ ਸੀ। ਤੇ ਗੁਰੂ ਅੰਗਦ ਦੇਵ ਜੀ ਸੱਚੇ ਪਾਤਸ਼ਾਹ ਜੀ ਦੂਸਰੇ ਪਾਤਸ਼ਾਹ ਬਣ ਗਏ ਸਨ। ਸੋ ਇਸ ਲਈ ਜ਼ਰੂਰੀ ਹੈ ਕਿ ਅਸੀਂ ਜਿੱਥੇ ਵੀ ਜਾਈਏ, ਗੁਰੂ ਕੋਲ ਜਾਈਏ, ਗੁਰੂ ਗ੍ਰੰਥ ਸਾਹਿਬ ਦੇ ਕੋਲ ਜਾਈਏ ਤੇ ਆਪਣਾ ਸਾਨੂੰ ਗੁਰੂ ਦੇ ਸ਼ਬਦ ਨਾਲ ਆਪਣਾ ਗੁਮਾਨ ਬਾਹਰ ਕੱਢਣਾ ਪਏਗਾ, ਤਾਂ ਹੀ ਅਸੀਂ ਗੁਰੂ ਦਾ ਸੱਚਾ ਗਿਆਨ ਲੈ ਸਕਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।